ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਟੀਮ ਸ਼ੁਕਰਾਨਾ ਅੱਜ ਪਹੁੰਚੀ ਜੀ ਪਿੰਡ ਸੰਗਤਪੁਰਾ, ਜਿੱਥੇ ਕਿ ਇੱਕੋ ਪਰਿਵਾਰ 'ਚ ਰਹਿ ਰਹੇ ਆ ਜੀ 52 ਜੀ, ਤੇ ਉਹ ਵੀ ਇੱਕ ਛੱਤ ਥੱਲੇ। ਜੀ ਹਾਂ, ਤੁਸੀਂ ਸਹੀ ਸੁਣਿਆ, 52 ਜੀ, ਉਹ ਵੀ ਇੱਕ ਛੱਤ ਥੱਲੇ। ਅੱਜ ਅਸੀਂ ਟੀਮ ਸ਼ੁਕਰਾਨਾ ਨੇ ਸਾਰੇ ਪਰਿਵਾਰ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਪਰਿਵਾਰ ਨੇ ਸਾਨੂੰ ਇਹ ਦੱਸਿਆ ਕਿ ਏਕੇ 'ਚ ਕਿੰਨੀ ਤਾਕਤ ਹੁੰਦੀ ਹੈ ਕਿ ਸਾਰਾ ਕਾਰੋਬਾਰ ਵੀ ਇਕੱਠਾ ਹੈ ਤੇ ਚੁੱਲ੍ਹਾ ਚੌਂਕਾ ਵੀ ਇਕੱਠਾ ਹੈ। ਇੱਥੇ ਮਾਤਾਵਾਂ ਨੇ ਜਿੱਦ ਫੜ ਲਈ ਵੀ ਨੀਰੂ ਜੀ ਪੇੜਾ ਕਰਨਾ ਹੀ ਪੈਣਾ, ਤੇ ਨੀਰੂ ਜੀ ਨੇ ਪੇੜਾ ਕਰਤਾ। ਉਸ ਤੋਂ ਬਾਅਦ ਜੱਸਾ ਬਾਈ ਥੋੜੀ ਜਿਹੀ ਘਰ ਦੀ ਦਾਲ ਦੇਖ ਕੇ ਲਾਲਚ ਕਰ ਗਿਆ। ਜੱਸਾ ਬਾਈ ਕਹਿੰਦਾ ਅੱਜ ਬਿਨਾਂ ਰੁਕੇ ਰੋਟੀਆਂ ਖਾਧੀਆਂ ਜਾਣਗੀਆਂ, ਤੇ ਬਾਈ ਨੇ ਐਜ਼ ਯੂਜੂਅਲ ਫੁਲਕਿਆਂ ਨੂੰ ਦੇਤਾ ਗੇੜਾ। ਉਸ ਤੋਂ ਬਾਅਦ ਮੈਂ ਵੀ ਥੋੜਾ ਜਿਹਾ ਗੇੜਾ ਦਿੱਤਾ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਚੱਕੀ ਵੱਲ, ਜਿੱਥੇ ਇੰਨੇ ਪਰਿਵਾਰਾਂ ਦੇ ਜੀ ਦਾ ਆਟਾ ਇੱਥੇ ਤਿਆਰ ਹੁੰਦਾ ਇੱਕ ਥਾਵੇਂ, ਤੇ ਉਸ ਤੋਂ ਬਾਅਦ ਅਸੀਂ ਆਪਦੀਆਂ ਰੋਟੀਆਂ ਦੀ ਇਨਫੋਰਮੇਸ਼ਨ ਕਾਪੀ ਤੇ ਲਿਖਤੀ ਵੀ ਗੱਲ ਗਾਂਹ ਨਾ ਕਰਿਓ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਆ ਇੱਥੇ ਥੋੜਾ ਜਿਹਾ ਵਧੀਆ ਸਵਾਗਤ ਨੀਰੂ ਜੀ ਦਾ ਹੋਇਆ, ਤੇ ਉਸ ਤੋਂ ਬਾਅਦ ਮਾਤਾ ਜੀ ਨੇ ਸਾਨੂੰ ਕਿਹਾ ਕਿ ਜੀ ਆਇਆਂ ਨੂੰ ਭਾਈ, ਆਉਂਦੇ ਜਾਂਦੇ ਰਹੋ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਟੀਮ ਸ਼ੁਕਰਾਨਾ ਅੱਜ ਪਹੁੰਚੀ ਜੀ ਪਿੰਡ ਸੰਗਤਪੁਰਾ, ਜਿੱਥੇ ਕਿ ਇੱਕੋ ਪਰਿਵਾਰ 'ਚ ਰਹਿ ਰਹੇ ਆ ਜੀ 52 ਜੀ, ਤੇ ਉਹ ਵੀ ਇੱਕ ਛੱਤ ਥੱਲੇ। ਜੀ ਹਾਂ, ਤੁਸੀਂ ਸਹੀ ਸੁਣਿਆ, 52 ਜੀ, ਉਹ ਵੀ ਇੱਕ ਛੱਤ ਥੱਲੇ। ਅੱਜ ਅਸੀਂ ਟੀਮ ਸ਼ੁਕਰਾਨਾ ਨੇ ਸਾਰੇ ਪਰਿਵਾਰ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਪਰਿਵਾਰ ਨੇ ਸਾਨੂੰ ਇਹ ਦੱਸਿਆ ਕਿ ਏਕੇ 'ਚ ਕਿੰਨੀ ਤਾਕਤ ਹੁੰਦੀ ਹੈ ਕਿ ਸਾਰਾ ਕਾਰੋਬਾਰ ਵੀ ਇਕੱਠਾ ਹੈ ਤੇ ਚੁੱਲ੍ਹਾ ਚੌਂਕਾ ਵੀ ਇਕੱਠਾ ਹੈ। ਇੱਥੇ ਮਾਤਾਵਾਂ ਨੇ ਜਿੱਦ ਫੜ ਲਈ ਵੀ ਨੀਰੂ ਜੀ ਪੇੜਾ ਕਰਨਾ ਹੀ ਪੈਣਾ, ਤੇ ਨੀਰੂ ਜੀ ਨੇ ਪੇੜਾ ਕਰਤਾ। ਉਸ ਤੋਂ ਬਾਅਦ ਜੱਸਾ ਬਾਈ ਥੋੜੀ ਜਿਹੀ ਘਰ ਦੀ ਦਾਲ ਦੇਖ ਕੇ ਲਾਲਚ ਕਰ ਗਿਆ। ਜੱਸਾ ਬਾਈ ਕਹਿੰਦਾ ਅੱਜ ਬਿਨਾਂ ਰੁਕੇ ਰੋਟੀਆਂ ਖਾਧੀਆਂ ਜਾਣਗੀਆਂ, ਤੇ ਬਾਈ ਨੇ ਐਜ਼ ਯੂਜੂਅਲ ਫੁਲਕਿਆਂ ਨੂੰ ਦੇਤਾ ਗੇੜਾ। ਉਸ ਤੋਂ ਬਾਅਦ ਮੈਂ ਵੀ ਥੋੜਾ ਜਿਹਾ ਗੇੜਾ ਦਿੱਤਾ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਚੱਕੀ ਵੱਲ, ਜਿੱਥੇ ਇੰਨੇ ਪਰਿਵਾਰਾਂ ਦੇ ਜੀ ਦਾ ਆਟਾ ਇੱਥੇ ਤਿਆਰ ਹੁੰਦਾ ਇੱਕ ਥਾਵੇਂ, ਤੇ ਉਸ ਤੋਂ ਬਾਅਦ ਅਸੀਂ ਆਪਦੀਆਂ ਰੋਟੀਆਂ ਦੀ ਇਨਫੋਰਮੇਸ਼ਨ ਕਾਪੀ ਤੇ ਲਿਖਤੀ ਵੀ ਗੱਲ ਗਾਂਹ ਨਾ ਕਰਿਓ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਆ ਇੱਥੇ ਥੋੜਾ ਜਿਹਾ ਵਧੀਆ ਸਵਾਗਤ ਨੀਰੂ ਜੀ ਦਾ ਹੋਇਆ, ਤੇ ਉਸ ਤੋਂ ਬਾਅਦ ਮਾਤਾ ਜੀ ਨੇ ਸਾਨੂੰ ਕਿਹਾ ਕਿ ਜੀ ਆਇਆਂ ਨੂੰ ਭਾਈ, ਆਉਂਦੇ ਜਾਂਦੇ ਰਹੋ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਟੀਮ ਸ਼ੁਕਰਾਨਾ ਅੱਜ ਪਹੁੰਚੀ ਜੀ ਪਿੰਡ ਸੰਗਤਪੁਰਾ, ਜਿੱਥੇ ਕਿ ਇੱਕੋ ਪਰਿਵਾਰ 'ਚ ਰਹਿ ਰਹੇ ਆ ਜੀ 52 ਜੀ, ਤੇ ਉਹ ਵੀ ਇੱਕ ਛੱਤ ਥੱਲੇ। ਜੀ ਹਾਂ, ਤੁਸੀਂ ਸਹੀ ਸੁਣਿਆ, 52 ਜੀ, ਉਹ ਵੀ ਇੱਕ ਛੱਤ ਥੱਲੇ। ਅੱਜ ਅਸੀਂ ਟੀਮ ਸ਼ੁਕਰਾਨਾ ਨੇ ਸਾਰੇ ਪਰਿਵਾਰ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਪਰਿਵਾਰ ਨੇ ਸਾਨੂੰ ਇਹ ਦੱਸਿਆ ਕਿ ਏਕੇ 'ਚ ਕਿੰਨੀ ਤਾਕਤ ਹੁੰਦੀ ਹੈ ਕਿ ਸਾਰਾ ਕਾਰੋਬਾਰ ਵੀ ਇਕੱਠਾ ਹੈ ਤੇ ਚੁੱਲ੍ਹਾ ਚੌਂਕਾ ਵੀ ਇਕੱਠਾ ਹੈ। ਇੱਥੇ ਮਾਤਾਵਾਂ ਨੇ ਜਿੱਦ ਫੜ ਲਈ ਵੀ ਨੀਰੂ ਜੀ ਪੇੜਾ ਕਰਨਾ ਹੀ ਪੈਣਾ, ਤੇ ਨੀਰੂ ਜੀ ਨੇ ਪੇੜਾ ਕਰਤਾ। ਉਸ ਤੋਂ ਬਾਅਦ ਜੱਸਾ ਬਾਈ ਥੋੜੀ ਜਿਹੀ ਘਰ ਦੀ ਦਾਲ ਦੇਖ ਕੇ ਲਾਲਚ ਕਰ ਗਿਆ। ਜੱਸਾ ਬਾਈ ਕਹਿੰਦਾ ਅੱਜ ਬਿਨਾਂ ਰੁਕੇ ਰੋਟੀਆਂ ਖਾਧੀਆਂ ਜਾਣਗੀਆਂ, ਤੇ ਬਾਈ ਨੇ ਐਜ਼ ਯੂਜੂਅਲ ਫੁਲਕਿਆਂ ਨੂੰ ਦੇਤਾ ਗੇੜਾ। ਉਸ ਤੋਂ ਬਾਅਦ ਮੈਂ ਵੀ ਥੋੜਾ ਜਿਹਾ ਗੇੜਾ ਦਿੱਤਾ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਚੱਕੀ ਵੱਲ, ਜਿੱਥੇ ਇੰਨੇ ਪਰਿਵਾਰਾਂ ਦੇ ਜੀ ਦਾ ਆਟਾ ਇੱਥੇ ਤਿਆਰ ਹੁੰਦਾ ਇੱਕ ਥਾਵੇਂ, ਤੇ ਉਸ ਤੋਂ ਬਾਅਦ ਅਸੀਂ ਆਪਦੀਆਂ ਰੋਟੀਆਂ ਦੀ ਇਨਫੋਰਮੇਸ਼ਨ ਕਾਪੀ ਤੇ ਲਿਖਤੀ ਵੀ ਗੱਲ ਗਾਂਹ ਨਾ ਕਰਿਓ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਆ ਇੱਥੇ ਥੋੜਾ ਜਿਹਾ ਵਧੀਆ ਸਵਾਗਤ ਨੀਰੂ ਜੀ ਦਾ ਹੋਇਆ, ਤੇ ਉਸ ਤੋਂ ਬਾਅਦ ਮਾਤਾ ਜੀ ਨੇ ਸਾਨੂੰ ਕਿਹਾ ਕਿ ਜੀ ਆਇਆਂ ਨੂੰ ਭਾਈ, ਆਉਂਦੇ ਜਾਂਦੇ ਰਹੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਟੀਮ ਸ਼ੁਕਰਾਨਾ ਅੱਜ ਪਹੁੰਚੀ ਜੀ ਪਿੰਡ ਸੰਗਤਪੁਰਾ, ਜਿੱਥੇ ਕਿ ਇੱਕੋ ਪਰਿਵਾਰ 'ਚ ਰਹਿ ਰਹੇ ਆ ਜੀ 52 ਜੀ ਤੇ ਉਹ ਵੀ ਇੱਕ ਛੱਤ ਥੱਲੇ। ਜੀ ਹਾਂ, ਤੁਸੀਂ ਸਹੀ ਸੁਣਿਆ, 52 ਜੀ, ਉਹ ਵੀ ਇੱਕ ਛੱਤ ਥੱਲੇ। ਅੱਜ ਅਸੀਂ ਟੀਮ ਸ਼ੁਕਰਾਨਾ ਨੇ ਸਾਰੇ ਪਰਿਵਾਰ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਪਰਿਵਾਰ ਨੇ ਸਾਨੂੰ ਇਹ ਦੱਸਿਆ ਕਿ ਏਕੇ 'ਚ ਕਿੰਨੀ ਤਾਕਤ ਹੁੰਦੀ ਹੈ ਕਿ ਸਾਰਾ ਕਾਰੋਬਾਰ ਵੀ ਇਕੱਠਾ ਹੈ ਤੇ ਚੁੱਲ੍ਹਾ ਚੌਂਕਾ ਵੀ ਇਕੱਠਾ ਹੈ। ਇੱਥੇ ਮਾਤਾਵਾਂ ਨੇ ਜਿੱਦ ਫੜ ਲਈ ਵੀ ਨੀਰੂ ਜੀ ਪੇੜਾ ਕਰਨਾ ਹੀ ਪੈਣਾ ਤੇ ਨੀਰੂ ਜੀ ਨੇ ਪੇੜਾ ਕਰਤਾ। ਉਸ ਤੋਂ ਬਾਅਦ ਜੱਸਾ ਬਾਈ ਥੋੜੀ ਜਿਹੀ ਘਰ ਦੀ ਦਾਲ ਦੇਖ ਕੇ ਲਾਲਚ ਕਰ ਗਿਆ। ਜੱਸਾ ਬਾਈ ਕਹਿੰਦਾ ਅੱਜ ਬਿਨਾਂ ਰੁਕੇ ਰੋਟੀਆਂ ਖਾਧੀਆਂ ਜਾਣਗੀਆਂ ਤੇ ਬਾਈ ਨੇ ਐਜ਼ ਯੂਜੂਅਲ ਫੁਲਕਿਆਂ ਨੂੰ ਦੇਤਾ ਗੇੜਾ। ਉਸ ਤੋਂ ਬਾਅਦ ਮੈਂ ਵੀ ਥੋੜਾ ਜਿਹਾ ਗੇੜਾ ਦਿੱਤਾ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਚੱਕੀ ਵੱਲ, ਜਿੱਥੇ ਇੰਨੇ ਪਰਿਵਾਰਾਂ ਦੇ ਜੀ ਦਾ ਆਟਾ ਇੱਥੇ ਤਿਆਰ ਹੁੰਦਾ ਇੱਕ ਥਾਵੇਂ। ਤੇ ਉਸ ਤੋਂ ਬਾਅਦ ਅਸੀਂ ਆਪਦੀਆਂ ਰੋਟੀਆਂ ਦੀ ਇਨਫੋਰਮੇਸ਼ਨ ਕਾਪੀ ਤੇ ਲਿਖਤੀ ਵੀ ਗੱਲ ਗਾਂਹ ਨਾ ਕਰਿਓ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਆ ਇੱਥੇ, ਥੋੜਾ ਜਿਹਾ ਵਧੀਆ ਸਵਾਗਤ ਨੀਰੂ ਜੀ ਦਾ ਹੋਇਆ ਤੇ ਉਸ ਤੋਂ ਬਾਅਦ ਮਾਤਾ ਜੀ ਨੇ ਸਾਨੂੰ ਕਿਹਾ ਕਿ ਜੀ ਆਇਆਂ ਨੂੰ ਭਾਈ, ਆਉਂਦੇ ਜਾਂਦੇ ਰਹੋ।